ਇੱਥੋਂ ਓਏ, ਇਹਨੂੰ ਕਰੋ ਟਾਈਟ ਤੇ।
ਆ ਵੀਰੇ, ਬਠਿੰਡੇ ਮਲਤਾਨੀਆ ਰੋਡ ਤੋਂ ਅਸੀਂ ਸਟਾਰਟਿੰਗ ਕਰਤੀ ਬਠਿੰਡਾ ਸ਼ਹਿਰ।
ਤੁਹਾਡੇ ਚ ਕੀ ਬੰਦਾ ਦਿਸ ਗਿਆ ਦੁਬਾਰਾ?
ਤੁਸੀਂ ਵੀ ਜਾਗੋ ਯਾਰ, ਕਿਉਂ ਬਹੁਤ ਹੋ ਗਿਆ, ਬਹੁਤ ਹੋ ਗਿਆ, ਪੰਜਾਬ ਨਾਲ ਧੱਕਾ ਬਹੁਤ ਹੋਈ ਜਾਂਦਾ। ਜਾਗੋ ਯਾਰ, ਕਦੋਂ ਜਾਗੋਗੇ? ਆਪਣੀ ਮਾਂ ਨੂੰ ਹੱਥ ਪੈ ਗਿਆ ਅੱਜ ਯਾਰ। ਇਹਨਾਂ ਦੀ ਇੰਨੀ ਜੁਰਤ ਵੱਧ ਗਈ, ਬਿਹਾਰ ਦੇ ਵਿੱਚੋਂ ਆ ਕੇ ਸ਼ਰੇਆਮ ਆਪਣੀਆਂ ਧੀਆਂ ਭੈਣਾਂ ਕੱਢ ਕੱਢ ਕੇ ਲਈ ਜਾਂਦੇ ਆ ਇਹ। ਐਡੀ ਇਹਨਾਂ ਦੀ ਜੁਰਤ ਵੱਧ ਗਈ, ਹਿੰਮਤ ਵੱਧ ਗਈ ਇਹਨਾਂ ਦੀ। ਜਾਗੋ ਯਾਰ, ਕਿ ਕੱਲੀਆਂ ਫੇਸਬੁੱਕ ਤੇ ਕਮੈਂਟ ਕਰਨ ਵਾਲੀ ਆ?
ਇਹ ਤਾਂ ਗਾਂਹ ਖੜਾ ਭਈਆ ਰੇਹੜੀ ਚੱਲ, ਉਹਨੂੰ ਚੁਕਾਓ।
ਪਰ ਉੱਥੇ
ਦੋਸਤੋ, ਤੁਹਾਨੂੰ ਪਤਾ ਹੀ ਏ ਜਿਹੜਾ ਹੋਸ਼ਿਆਰਪੁਰ ਬੱਚੇ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਇੱਕ ਭਈਏ ਵੱਲੋਂ 4 ਸਾਲ ਦੇ ਬੱਚੇ ਨੂੰ ਚੁੱਕ ਲਿਆ ਜਾਂਦਾ ਤੇ ਉਸ ਨਾਲ ਗਲਤ ਕੰਮ ਕਰਨ ਤੋਂ ਬਾਅਦ ਉਸ ਨੂੰ ਗਲਾ ਘੁੱਟ ਕੇ ਮਾਰ ਦਿੱਤਾ ਜਾਂਦਾ ਭਈਏ ਵੱਲੋਂ। ਹੁਣ ਇਸ ਗੱਲ ਨੂੰ ਲੈ ਕੇ ਪੰਜਾਬ ਦੇ ਲੋਕਾਂ ਵਿੱਚ ਵੱਡੀ ਗੁੱਸੇ ਦੀ ਲਹਿਰ ਚੱਲ ਰਹੀ ਏ ਭਈਆ ਦੇ ਖਿਲਾਫ। ਹੁਣ ਭਈਆ ਨੂੰ ਪੰਜਾਬ ਵਿੱਚੋਂ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ, ਕਿਉਂਕਿ ਇਹਨਾਂ ਭਈਆ ਨੇ ਪੰਜਾਬ ਵਿੱਚ ਬਹੁਤ ਜ਼ਿਆਦਾ ਗੰਦ ਪਾ ਰੱਖਿਆ ਏ ਤੇ ਹੁਣ ਹਰ ਗਲੀ ਮੁਹੱਲੇ, ਸ਼ਹਿਰ ਬਾਜ਼ਾਰ ਵਿੱਚ ਭਈਆ ਦੇ ਟਿਕਾਣਿਆਂ ਤੇ ਜਾ ਕੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਭਜਾਇਆ ਜਾ ਰਿਹਾ ਏ, ਜਿਨ੍ਹਾਂ ਦੀ ਆ ਵੀਡੀਓ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਹੈ ਕਿ ਹੁਣ ਜਾਗੋ ਤੇ ਇਹਨਾਂ ਭਈਆਂ ਨੂੰ ਆਪਣੇ ਪਿੰਡਾਂ ਸ਼ਹਿਰਾਂ ਵਿੱਚੋਂ ਬਾਹਰ ਕੱਢੋ, ਤਾਂ ਜੋ ਆਪਣੇ ਬੱਚੇ, ਧੀਆਂ ਪੁੱਤਰ ਪੰਜਾਬ ਵਿੱਚ ਸਹੀ ਸਲਾਮਤ ਰਹਿ ਸਕਣ।